ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਨੇ ਪਹਿਲਾ ਸੱਸਾ ਕਮਾਇਆ ਸਾਹਿਬ ਦੀ ਬਾਣੀ ਨੂੰ ਸੁਣਿਆ ਤੇ ਸੁਣੀ ਹੋਈ ਬਾਣੀ ਨੂੰ ਸਮਝਦਿਆਂ ਹੋਇਆਂ ਦੂਸਰਾ ਸੱਸਾ ਕਮਾਇਆ ਤੇ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵਿੱਚ ਅਭੇਦ ਹੋ ਗਏ ਨੇ। ਤੇ ਅੱਜ ਇਸ ਰੇਰੂ ਸਾਹਿਬ ਦੀ ਪਾਵਨ ਪਵਿੱਤਰ ਧਰਤ ਦੇ ਉੱਪਰ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੇ ਉਹਨਾਂ ਅਮੋਲਕ ਬਚਨਾਂ ਨੂੰ, ਸਿਮਰਨ ਨੂੰ, ਸੇਵਾ ਨੂੰ ਇੱਕ ਕੰਨਾਂ ਨੇ, ਇੱਕ ਰੂਹ ਨੇ, ਇੱਕ ਹਿਰਦੇ ਨੇ ਸੁਣਿਆ ਹੈ ਤੇ ਉਹ ਹਿਰਦਾ ਗੁਲਾਬ ਤੋਂ ਈਸ਼ਰ ਹੋ ਗਿਆ। ਤੇ ਫਿਰ ਉਸ ਈਸ਼ਰ ਦੀ ਮਹਿਕ ਅਗਲੇ ਚਾਰ ਦਹਾਕਿਆਂ ਤੱਕ ਦੁਨੀਆ ਦਾ, ਸੰਸਾਰ ਦਾ ਕੋਈ ਕੋਨਾ ਨਹੀਂ ਰਿਹਾ ਜਿੱਥੇ ਨਿਰਮੋਲਕ ਅਮੋਲਕ ਕਲਯੁਗ ਮਾਹੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਦਾਨੇ ਕਹਿੰਦੇ ਸਨ ਮਰਦਾਨੇ ਦੀ ਰਬਾਬ, ਕ੍ਰਿਸ਼ਨ ਦੀ ਬੰਸਰੀ ਤੇ ਰਾੜੇ ਵਾਲਿਆਂ ਦਾ ਬਾਜਾ ਜਦੋਂ ਜਦੋਂ ਵੱਜੇ ਨੇ ਉਦੋਂ ਉਦੋਂ ਪੰਛੀਆਂ, ਜੀਵਾਂ, ਪਰਿੰਦਿਆਂ, ਜਾਨਵਰਾਂ, ਮਨੁੱਖਾਂ, ਬੱਚਿਆਂ ਨੇ ਆਪਣੇ ਸਾਹ ਰੋਕ ਕੇ ਸੁਰਤ ਨੂੰ ਉਹਨਾਂ ਮਨੋਹਰ ਧੁਨਾਂ ਦੇ ਨਾਲ ਜੋੜਿਆ। ਸੱਤ ਲੱਖ ਤੋਂ ਵੱਧ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ, ਗੁਰਸ਼ਬਦ ਦੀ ਦਾਤ ਦਿੱਤੀ। ਜਿਸ ਤਰ੍ਹਾਂ ਚੰਦਨ ਦੇ ਨੇੜੇ ਲੱਗਿਆ ਹੋਇਆ ਰੁੱਖ ਚੰਦਨ ਦੀ ਸੁਗੰਧੀ ਲੈ ਲੈਂਦਾ, ਉਸੇ ਹੀ ਪੂਰਿਆਂ ਤੋਂ ਪੂਰੇ ਉਪਜਦੇ, ਜੁੜਿਆਂ ਤੋਂ ਜੁੜੇ ਹੋਏ ਬਣਦੇ ਨੇ। ਤੇ ਉਸ ਧੰਨ ਧਰਤੀ ਰਾੜੇ ਦੀ ਦੇ ਉਹਨਾਂ ਮਹਾਪੁਰਸ਼ਾਂ ਨੂੰ ਇੱਕ ਸਜਦਾ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ ਇਉਂ ਕਰਦੇ ਆ ਜੀ।
ਜਗ ਤੇ ਹੈ ਮਹਿਮਾ ਜਿੰਨਾ ਕੀਤੀ ਕਮਾਈ ਏ, ਉਹਦੇ ਨਾਲ ਇੱਕ ਮਿੱਕ ਹੋ ਕੇ ਹਸਤੀ ਬਣਾਈ ਏ। ਭਗਤੀ ਵਿੱਚ ਪੂਰੀ ਜਿੰਨਾ ਜ਼ਿੰਦਗੀ ਲਗਾਈ ਏ, ਐਸੇ ਇੱਕ ਸਾਧੂ ਆਏ ਜਗਤ ਉਧਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ, ਉਹ ਤਾਂ ਸਨ ਰਾਜੇ ਜੋਗੀ।
ਸਾਧੂ ਦੇ ਚਰਨ ਪਰਸਦੀ ਧਰਤੀ ਬਡਭਾਗਣ ਜੀਗੀ, ਜਿਹੜੀ ਵੀ ਦਰਸ਼ਨ ਕਰਦੀ ਸੰਗਤ ਸੁਭਾਗਣ ਜੀਗੀ, ਜਿਹਦੇ ਲੜ ਲੱਗਿਆ ਸੁੱਤੇ ਭਾਗ ਨੇ ਜਾਗਣ ਜੀਗੀ, ਜਿੱਥੇ ਬੈ ਸੰਤਾਂ ਮੁਖੋਂ ਬਚਨ ਉਚਾਰੇ ਜੀਗੀ, ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀਗੀ, ਪਾ ਕੇ ਸੋ ਮਹਾਪੁਰਖ ਦੀ।
ਜਗ ਤੇ ਹੈ ਮਹਿਮਾ ਜਿੰਨਾ ਕੀਤੀ ਕਮਾਈ ਏ, ਉਹਦੇ ਨਾਲ ਇੱਕ ਮਿੱਕ ਹੋ ਕੇ ਹਸਤੀ ਬਣਾਈ ਏ। ਭਗਤੀ ਵਿੱਚ ਪੂਰੀ ਜਿੰਨਾ ਜ਼ਿੰਦਗੀ ਲਗਾਈ ਏ। ਐਸੇ ਇੱਕ ਸਾਧੂ ਆਏ ਜਗਤ ਉਧਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਰਾੜਾ ਸਾਹਿਬ ਵਿੱਚ ਸੰਤਾਂ ਡੇਰਾ ਲਗਾਇਆ ਏ ਗੇ, ਲੱਖਾਂ ਲੋਕਾਂ ਨੂੰ ਏ ਉੱਥੇ ਗੁਰੂ ਲੜ ਲਾਇਆ ਏ। ਖੰਡੇ ਬਾਟੇ ਦਾ ਏ ਉਹਨਾਂ ਅੰਮ੍ਰਿਤ ਛਕਾਇਆ ਏ ਗੇ, ਸ਼ਬਦ ਗੁਰੂ ਲੜ ਲਾ ਕੇ ਜੀਵਨ ਸਵਾਰੇ ਜੀ ਗੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਿਹਾਰੇ ਜੀ ਗੀ, ਪਾ ਕੇ ਸੋ ਮਹਾਂਪੁਰਖ ਦੀ।
ਧਰਮੀ ਉਹ ਜੁਗ ਪੁਰਸ਼ ਜੀ ਧਰਤੀ ਤੇ ਆਏ ਨੇ, ਕੁੱਖ ਨੂੰ ਮਾਰਤਨ ਕੌਰ ਦੀ ਭਾਗ ਲਗਾਏ ਨੇ। ਰਾਮ ਸਿੰਘ ਪਿਤਾ ਕੁਲ ਦੇ ਭਾਗ ਜਗਾਏ ਨੇ। ਗੁਰ ਦੇ ਲੜ ਲਾ ਸੰਗਤ ਦਾ ਜੀਵਨ ਸਵਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਉਹ ਬੰਦਗੀ ਵਿੱਚ ਲੀਨ ਉਹ ਰਹਿੰਦੇ, ਆਪਾ ਬੇਸਾਰੇ ਆਏਗੇ। ਗੁਰਮਤਿ ਪ੍ਰਚਾਰ ਕਰਕੇ ਧਰਮ ਪਸਾਰੇ ਆਏਗੇ। ਲੋਕਾਂ ਦਾ ਜੀਵਨ ਉਹਨਾਂ ਆਪ ਸਵਾਰੇ ਆਏਗੇ। ਲੋਕਾਂ ਦੇ ਸਤਿਗੁਰ ਵੱਲੋਂ ਦੁੱਖ ਨਿਵਾਰੇ ਜੀਗੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਗਾਰੇ ਜੀਗੀ, ਪਾ ਕੇ ਸੋ ਮਹਾਂਪੁਰਖ ਦੀ।
ਵਾਜੇ ਤੇ ਹੱਥ ਜਦ ਧਰਦੇ ਘੜੀਆਂ ਰੁਕ ਜਾਂਦੀਆਂ ਸੀ। ਵਾਜੇ ਤੇ ਹੱਥ ਜਦ ਧਰਦੇ ਘੜੀਆਂ ਰੁਕ ਜਾਂਦੀਆਂ ਸੀ। ਧਾਰਨਾ ਪੜਦੇ ਜਦ ਵੀ ਪੌਣਾ ਮਹਿਕਾਂਦੀਆਂ ਸੀ। ਸੱਚ ਦਾ ਉਪਦੇਸ਼ ਨੂੰ ਸੁਣਨੇ ਸੰਗਤਾਂ ਗਲ ਆਂਦੀਆਂ ਸੀ। ਦੁੱਖਾਂ ਦੀ ਅਗਨੀ ਵੱਲੋਂ ਰੂਹਾਂ ਨੂੰ ਠਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਮੇਰਾ ਕਰ ਸੰਗਤ ਵਾਲੇ ਦੁਖੜੇ ਨਿਵਾਰੇ ਨੇਗੇ, ਪਟਕੇ ਜੋ ਫਿਰਦੇ ਜਗ ਤੇ ਸੇਵਕ ਉਤਾਰੇ ਨੇਗੇ। ਦੇਗਾਂ ਨੂੰ ਰੋਗ ਜੋ ਲੱਗੇ ਉਹ ਵੀ ਉਤਾਰੇ ਨੇਗੇ। ਦੇਸੀ ਦਵਾ ਲਾ ਕੇ ਲਾਉਂਦੇ ਰੋਗ ਉਹ ਸਾਰੇ ਜੀਗੀ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਗਾਰੇ ਜੀ ਪਾ ਕੇ ਸੋ ਮਹਾਂਪੁਰਖ ਦੀ।
ਸਮਾਂ ਜ਼ਿੰਦਗੀ ਦਾ ਪੂਰਾ ਉਹਨਾਂ ਗਵਾਇਆ ਨਾ, ਰੱਬ ਦੀ ਭਗਤੀ ਬਿਨ ਦੂਜਾ ਕਰਮ ਕਮਾਇਆ ਨਾ। ਕਰਮਾਂ ਦੇ ਮਾੜੇ ਰਾਜਿਆਂ ਤਾਂ ਹੀ ਮੂੰਹ ਲਾਇਆ ਨਾ। ਖੋਲੇ ਸਕੂਲ ਨੇ ਜਗ ਤੇ ਵਿੱਦਿਆ ਪਸਾਰਨ ਨੂੰ, ਈਸ਼ਰ ਸਿੰਘ ਈਸ਼ਰ ਬਣ ਕੇ ਆਏ ਜਗ ਤਾਰਨ ਨੂੰ। ਉਹ ਤਾਂ ਸਨ ਰਾਜੇ ਜੋਗੀ।
ਉਹ ਬੰਦਗੀ ਵਿੱਚ ਲੀਨ ਉਹ ਰਹਿੰਦੇ, ਆਪਾ ਵਿਸਾਰ ਆਏ ਗਏ, ਗੁਰਮਤਿ ਪ੍ਰਚਾਰ ਕਰਕੇ ਧਰਮ ਪਸਾਰ ਆਏ ਗਏ। ਲੋਕਾਂ ਦਾ ਜੀਵਨ ਉਹਨਾਂ ਆਪ ਸਵਾਰ ਆਏ ਗਏ, ਲੋਕਾਂ ਦੇ ਸਤਿਗੁਰ ਵੱਲੋਂ ਦੁੱਖ ਨਿਵਾਰੇ ਜੀ ਗਏ। ਰਾੜਾ ਸਾਹਿਬ ਦੀ ਧਰਤੀ ਜਾਂਦੀ ਬਲਗਾਰੇ ਜੀ ਗਈ, ਪਾ ਕੇ ਸੋ ਮਹਾਂਪੁਰਖ ਦੀ।
ਰਾੜਾ।